ਵੇਚਦੇ ਪਏ ਸੀ।
ਅੱਛਾ, ਤੁਸੀਂ ਇਹ ਸ਼ਰਦਈ ਦਾ ਤੁਹਾਡਾ ਹੁਣ ਇਹ ਕੀ ਇਹਨਾਂ ਨੇ ਛਤਰੀ ਛੁਤਰੀ ਲਾਤੀ, ਕੀ ਗੱਲ?
ਕੱਲ੍ਹ ਸਮਾਨ ਚੱਕ ਕੇ ਲੈ ਗਏ, ਚੌਂਕੀ ਪੁਲਿਸ ਬੁਲਾ ਲਈ ਸੀ ਇਹਨਾਂ ਨੇ। ਉੱਥੇ ਆ ਕੇ ਪਰਚਾ ਕਰਾਇਆ ਵੀ ਕਿ ਨਸ਼ੀਲੇ ਪਦਾਰਥ ਵੇਚਦੇ ਪਏ ਆ ਇਹ।
ਅੱਛਾ, ਤੇ ਤੁਸੀਂ ਤਾਂ ਸ਼ਰਦਈ ਵੇਚਦੇ ਹੋ ਨਾ ਲਾਗੇ ਛਾਗੇ?
ਹੁਣ ਇੱਕ ਇੱਥੇ ਖੜ੍ਹਾ ਤਮਾਕੂ ਲਾਈ ਜਾਂਦਾ, ਇੱਕ ਆ ਕੇ ਸਿਗਰਟ ਪੀਣ ਲੱਗ ਗਿਆ ਸਰ੍ਹਾਣੇ।
ਤੇ ਫਿਰ ਹੁਣ ਤੁਸੀਂ ਕੀ ਮਤਲਬ ਹੁਣ ਸਿੰਘਾਂ ਨੂੰ ਜਾਣ ਕੇ ਹੀ ਕਹਿੰਦੇ ਆ ਕਿ ਤੁਸੀਂ ਕੋਈ ਵੱਢ ਟੁੱਕ ਕਰੋ?
ਸਰਵਿਸ ਭਾਲਦੇ ਆ, ਹੋਰ ਕੁਛ ਨਹੀਂ ਆਏ। ਪੰਜਾਬੀ ਭਾਸ਼ਾ ਇਹਨਾਂ ਨੂੰ ਸਮਝ ਨਹੀਂ ਆ ਰਹੀ ਹੈਗੀ।
ਆਹ ਦੇਖ ਲਓ ਜੀ, ਹੁਣ ਜਿਹੜਾ ਸ਼ਰਦਈਆਂ ਦੇ ਅੱਡੇ ਲਾਉਣਾ, ਇਹ ਵੀ
ਲਾਉਂਦੇ ਆ, ਫਿਰ ਇਹ ਚੀਕਾਂ ਮਾਰਦੇ ਵੀ ਨਿਹੰਗ ਸਿੰਘ ਗੁੰਡਾਗਰਦੀ ਕਰਦੇ ਆ।
ਹਾਂ, ਫਿਰ ਜਿਹੜੇ ਲੋਕ ਵਾ, ਉਹ ਵੀ ਕਹਿੰਦੇ ਆ ਕਿ ਤੁਸੀਂ ਧੱਕਾ ਕਰਦੇ, ਪਰ ਹੁਣ ਜੇ ਕਿਰਤੀ ਕਰਦਾ ਪਿਆ ਕੋਈ ਬੰਦਾ, ਕੋਈ ਨਿਹੰਗ ਸਿੰਘ ਜਾਂ ਕੋਈ ਪੰਜਾਬੀ, ਉਹਦਾ ਤੁਸੀਂ ਜਿਹੜਾ ਕਿ ਅੱਡਾ ਬੰਦ ਕਰਾਉਂਦੇ ਪਏ ਆ। ਦਿਖਾਈਓ ਬਾਬਾ ਜੀ, ਕੀ ਆ ਤੁਹਾਡੇ ਕੋਲ, ਹੈ ਕੀ ਆ ਆਪਣਾ?
ਆ ਬਾਬਾ ਜੀ, ਸ਼ਰਦਈ ਆ।
ਅੱਛਾ ਜੀ।
ਆਹ ਹਜੇ ਤਾਂ ਅੱਡਾ ਲਾਣ ਲੱਗੇ ਹੀ ਅਸੀਂ ਆਏ ਹੁਣੇ ਆਏ।
ਅੱਛਾ, ਹੁਣੇ ਹੀ ਆਏ ਤੇ ਹੁਣੇ ਕਲੇਸ਼ ਸ਼ੁਰੂ ਕਰਤਾ ਇਹਨਾਂ ਨੇ।
ਆਹ ਦੇਖੋ ਬਾਬਾ ਜੀ, ਆਹ ਇਹ ਚੱਲਣ ਲੱਗੇ ਹੋਏ ਨੇ।
ਅੱਛਾ, ਇਹ ਤੁਸੀਂ ਇਹਦੇ 'ਚ ਜਿਹੜੀ ਆ ਸ਼ਰਦਈ ਪਾਉਣੀ ਆ, ਹਨਾ?
ਹਾਂਜੀ, ਹਾਂਜੀ ਬਾਬਾ ਜੀ।
ਅੱਛਾ, ਤੇ ਇਹ ਤੁਹਾਨੂੰ ਸ਼ਰਦਈ ਵੇਚਣ ਤੋਂ ਰੋਕਦੇ ਆ ਜੀ?
ਇਹ ਬਾਬਾ ਜੀ ਤੰਗੀ ਕਰੀ ਜਾਂਦੇ ਨੇ ਐਂ ਆ ਕੇ।
ਇਹ ਤਾਂ ਕੁਦਰਤੀ ਮੈਂ ਇੱਧਰੋਂ ਨਿਕਲਦਾ ਪਿਆ ਸੀ, ਮੇਰੀ ਨਿਗਾਹ ਪੈ ਗਈ ਆ ਸਿੰਘਾਂ ਦੇ ਉੱਤੇ ਜਿਹੜਾ ਵਾ ਕਿ ਇਹਨਾਂ ਦੇ ਨਾਲ ਨਾ ਭਈਏ ਭੁਈਏ ਹੱਥੋਂ ਪਾਈ ਹੋਣ ਲੱਗੇ ਬੈਠੇ ਸੀ, ਪਤਾ ਨਹੀਂ ਕੀ ਲੱਗੇ ਹੋਏ ਸੀਗੇ, ਕੋਈ ਬੁੜੀਆਂ ਬੜੀਆਂ ਇਹਨਾਂ ਦੇ ਆਲੇ ਦੁਆਲੇ ਹੋਈਆਂ ਸੀਗੀਆਂ ਕਿ ਭਈਏ ਆਪ ਨਹੀਂ ਹੁਣ ਦੁਆਲੇ ਹੁੰਦੇ, ਜਿਹੜਾ ਬੁੜੀਆਂ ਨੂੰ, ਭਈਆ ਰਾਣੀਆਂ ਨੂੰ ਅੱਗੇ ਕਰਦੇ ਆ ਕਿ ਇਹ ਸਿੰਘ ਜਿਹੜੇ ਆ, ਇਹਨਾਂ ਨੂੰ ਪਤਾ ਸਿੰਘ ਜਿਹੜੇ ਜਨਾਨੀਆਂ ਤੇ ਹੱਥ ਨਹੀਂ ਚੱਕਦੇ ਹੈਗੇ। ਤੇ ਮਤਲਬ ਸਿੰਘਾਂ ਨੂੰ ਗਾਲਾਂ ਵੀ ਕੱਢਦੇ ਆ। ਤੁਸੀਂ ਹੁਣ ਆਪ ਦੱਸੋ ਕਿ ਜੇ ਅਸੀਂ ਡਾਂਗ ਫੇਰਾਂਗੇ ਜਾਂ ਕੁਛ ਆ।
ਲਿਆ ਲਿਆ ਸਾਡੇ ਸਿਰ ਤੇ ਵਗਾਉਂਦੇ ਇਹਨਾਂ ਕੋਲੋਂ। ਜੇ ਵੀ ਡਾਂਗ।
ਸਾਡਾ ਨਸ਼ਾ ਵਿਕਣਾ ਬੰਦ ਹੋ ਗਿਆ, ਕਹਿੰਦੇ ਜਦੋਂ ਤੁਸੀਂ ਆਏ। ਉਹ ਉਰੇ ਮੈਡਮ।
ਉਹਨਾਂ ਨੂੰ ਰੋਕਦੀ ਨਹੀਂ, ਸਾਨੂੰ ਰੋਕੀ ਜਾਂਦੀ ਆ।
ਕਹਿੰਦੀ ਸਾਡਾ ਨਸ਼ਾ ਵਿਕਣਾ ਬੰਦ ਹੋ ਗਿਆ, ਕਹਿੰਦੀ ਤੁਸੀਂ ਨਸ਼ਾ
ਆ ਪਿੱਛੇ ਚਾਰ ਰੇਹੜੀਆਂ ਲੱਗੀਆਂ ਰੋਡ ਤੇ, ਮੈਂ ਕਿਹਾ ਉਹਨੂੰ ਹਟਾ, ਕਹਿੰਦੀ ਮੇਰਾ ਏਰੀਆ ਨਹੀਂ ਹੈਗਾ।
ਤੁਸੀਂ ਮੁਲਾਜ਼ਮ ਹੋ, ਸਾਨੂੰ ਪਤਾ ਵਾ।
ਉਹ ਨਹੀਂ, ਮੈਂ ਨਹੀਂ ਮੁਲਾਜ਼ਮ ਭਰਾਵਾ।
ਨਹੀਂ, ਹੁਣ ਇਹ ਤੁਸੀਂ ਦੱਸੋ, ਸ਼ਰਦਈਆਂ ਵੇਚਦੇ ਤੇ ਬਾਬੇ ਹੋਣੀ
ਉੱਤੇ ਇਹ ਰੇਡ ਕਰਾਂਦੀ ਪਈ ਆ ਕਿ ਨਸ਼ੀਲਾ ਪਦਾਰਥ ਵੇਚਦੇ ਪਏ ਆ, ਵੀ ਸਾਡੇ ਬਾਣੇ ਤੋਂ ਤੇ ਨਸ਼ੇੜੀ ਲੱਗਦੇ ਪਏ ਸੀ। ਨਸ਼ੇੜੀਆਂ ਨੂੰ ਤੁਸੀਂ ਘਰੇ ਬਿਠਾ ਕੇ
ਆਹ ਦੇਖੋ, ਛੁਰਾ ਲਾਈ ਫਿਰ ਰਹੇ ਆ, ਛੁਰਾ ਮਾਰਿਆ।
ਆਹ ਦੇ ਜੀ ਸਿੰਘ ਦੇ
ਉਹਨਾਂ ਦੇ ਬੰਦੇ ਨੇ, ਉਹ ਜਿਹੜੇ ਉਹਨੇ ਰੱਖੇ ਹੋਏ ਨੇ ਗੁੰਡੇ ਅੱਗੇ।
ਆਹ ਦੇ ਜੀ ਸਿੰਘ ਦੇ ਜਿਹੜਾ ਵਾ ਛੁਰਾ ਮਾਰਿਆ ਇਹ, ਆਹ ਦੇਖੋ ਜੀ। ਇਹ ਹੁਣ ਤੁਸੀਂ
ਫਿਰ ਰਹੀ ਉਹਨਾਂ ਦੇ।
ਕਿਹੜਾ ਹੈ ਕਿਹੜਾ? ਚਲੋ ਦਿਖਾਓ ਜਰਾ।
ਪਤਾ ਨਹੀਂ, ਦਾ ਅਣਪਛਾਤੇ ਬੰਦੇ।
ਲੰਘ ਗਏ ਜੀ।
ਇਹਨਾਂ ਬੰਦੇ ਆਪਦੇ ਹੁਣ ਨਿਕਲ ਗਈ ਆ।
ਅੱਛਾ, ਬਾ ਕੋਈ ਨਾ, ਕੋਈ ਨਾ, ਆਉਣ ਦੋ, ਆਉਣ ਦੋ, ਪੁਲਿਸ ਨੂੰ ਆਉਣ ਦੋ, ਸਗੋਂ ਕਿ ਵਧੀਆ ਰਿਟਨ ਦੇ ਵਿੱਚ ਜਿਹੜੀ ਕਾਰਵਾਈ ਹੁੰਦੀ ਹੈ। ਆ ਜਾ, ਆ ਜਾ, ਤੂੰ ਆ ਜਾ।
ਆ ਜੀ ਹੁਣ ਆਪਣੀ ਪੁਲਿਸ ਆਈ ਆ, ਇਹਨਾਂ ਨਾਲ ਦੇਖਦੇ ਆ ਕਿਹੜੀ ਕਾਰਵਾਈ ਕਰਦੇ, ਕਿਉਂਕਿ ਸਾਡੇ ਜਿਹੜਾ ਇੱਧਰ ਆਪਣੇ ਸਿੰਘ ਦੇ ਜਿਹੜਾ ਵਾ ਇਹ ਢਿੱਡ ਦੇ ਵਿੱਚ ਕੋਈ ਇਹਨਾਂ ਨੇ ਛੁਰਾ ਛਾਰਾ ਜਿਹਾ ਵੀ ਮਾਰਿਆ ਵਾ। ਤੇ ਹੁਣ ਜਿਹੜੀ ਕਾਰਵਾਈ ਆ ਆਪਣੀ ਪੂਰੀ ਜਿਹੜੀ ਆਪਣੀ ਦੇਖਦੇ ਆ ਕੀ ਹੁੰਦੀ ਆ।
ਤੁਹਾਡੇ ਪਬਲਿਕ ਪਲੇਸ ਮਾ ਪੀ ਸਕਦੇ ਆ। ਉਰੇ ਪੀ ਰਹੇ ਤੁਹਾਡੇ ਸਾਹਮਣੇ।
ਆਹ ਦੇ ਆਣਾ ਮਾਰਿਆ ਵੀ ਦੇਖੋ, ਫੇਰ ਦਿਖਾਈਏ ਰਾ ਫੇਰ।
ਉਹਨਾਂ ਨੂੰ ਛੁਰੇ ਲਵਾਏ ਪਏ ਨੇ।
ਕੈਮਰਾ ਲੱਗਾ ਹੀ ਹੋਣਾ ਇੱਥੇ, ਉਹ ਲੱਗਾ ਕੈਮਰਾ। ਆਹ ਦੇਖੋ ਜੀ, ਮਾਰਕੀਟ ਦੇ ਬਾਹਰ ਜਿਹੜਾ ਕੈਮਰਾ ਵੀ ਲੱਗਾ ਵਾ। ਤੇ ਆ ਆਪਾਂ ਹੁਣ ਸਿੰਘਾਂ ਦੇ ਨਾਲ ਤੇ ਆਪਾਂ ਖੜਾਂਗੇ ਹੀ, ਠੀਕ ਆ ਕਿ ਨਹੀਂ? ਹਾਂ, ਆ ਚੰਡੀਗੜ੍ਹ ਪੁਲਿਸ ਆਈ ਆ। ਹਾਂਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ ਜੀ। ਗੌਰਵ ਚੌਹਾਨ। ਨਹੀਂ, ਆਹ ਦਿਖਾਈਏ ਨਾ ਜਿਹੜਾ ਸ਼ਸਤਰ ਮਾਰਿਆ, ਜਿਹੜਾ ਛੁਰਾ ਛਾਰਾ ਮਾਰਿਆ ਵਾ।
एक बार सर, यहीं रहियो आप।
ਹਾਂਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਜਿੰਦਰ ਜੀ, ਚੜ੍ਹਦੀ ਕਲਾ? ਆ ਦੇਖੋ ਜੀ, ਆਪਣੇ ਨਾ ਕੋਈ ਮਸਲਾ ਤੇ ਹੱਲ ਹੋ ਗਿਆ ਸੀਗਾ, ਸਾਰਾ ਕੁਝ ਹੋ ਗਿਆ ਸੀ। ਉਹ ਲੇਡੀਜ਼ ਕੋਈ ਇੱਥੋਂ ਆਪ ਹੀ ਆਈ, ਕੋਈ ਤੰਬਾਕੂ ਤੰਬੂਕੂ ਵੇਚਦੀ ਆ ਉਹ, ਤੇ ਉਹਨੇ ਆ ਸਿੰਘ ਦੇ ਆ ਕੇ ਉਹ ਦੇਖੋ ਸ਼ਸਤਰ ਮਾਰ ਕੇ ਗਈ ਆ। ਮੈਂ ਤੇ ਬਾਹਰੋਂ ਆਇਆ, ਮੈਨੂੰ ਤੇ ਪਤਾ ਹੀ ਨਹੀਂ ਸੀ ਕੋਈ ਗੱਲ ਦਾ। ਇੱਥੇ ਆ ਕੇ ਪਤਾ ਲੱਗਾ ਕਿ ਉਹ ਜਿਹੜਾ ਸ਼ਸਤਰ ਮਾਰਿਆ ਸਿੰਘ ਦੇ ਇੱਥੇ। ਹੁਣ ਤੁਸੀਂ ਦੱਸੋ, ਆ ਜਾਓ, ਤੁਸੀਂ ਆਪ ਹੀ ਦੇਖੋ, ਤੁਸੀਂ ਤੇ ਹੁਣ, ਹਾਂ, ਤੁਸੀਂ ਤੇ ਜਿਹੜਾ ਆਪਣਾ ਪ੍ਰਸ਼ਾਸਨ ਹੋ, ਤੁਹਾਨੂੰ ਤੇ ਜਿਹੜਾ ਹਰ ਪਾਸੇ ਜਿਹੜਾ ਦੇਖਣਾ ਬਣਦਾ।
ये बोल रहे सर, एक बार।
ਆ ਜੀ ਪੁਲਿਸ ਪ੍ਰਸ਼ਾਸਨ ਵੀ ਆ ਜਿਹੜਾ ਇਹ ਕਾਰਵਾਈ ਕਰਕੇ ਕੋਈ ਰਾਜੀ ਨਹੀਂ ਹੈਗਾ, ਕਿਉਂਕਿ ਇਹਨਾਂ ਨੂੰ ਜਿਹੜਾ ਵਾ ਪੰਜਾਬੀਆਂ ਨੂੰ ਬਾਹਰ ਕੱਢਣ ਦਾ ਜਿਹੜਾ ਇਹਨਾਂ ਨੇ ਠੇਕਾ ਲਿਆ ਹੋਇਆ ਵਾ। ਹੁਣ ਆਹ ਦੇਖ ਲਓ, ਜੇ ਇਹੀ ਕਿਤੇ ਭਈਏ ਦੇ ਕੋਈ ਛੁਰੀ ਛਾਰੀ ਮਾਰ ਦਿੱਤੀ ਹੁੰਦੀ ਜਾਂ ਕੁਛ ਕਰ ਦਿੱਤਾ ਹੁੰਦਾ, ਹੁਣ ਤੱਕ ਤੇ ਜਿਹੜਾ ਵਾ ਆਪਣਾ ਉੱਤੇ ਕਾਦਾ ਪਰਚਾ ਹੋ ਜਾਣਾ ਸੀ। ਆਹ ਦੇਖੋ, ਆਹ ਦੇਖੋ ਜੀ ਆਪਣਾ, ਇਹ ਜੇ ਹੁਣ ਅੱਗੇ ਪਿੱਛੇ ਤਾਂ ਲੰਘਾਉਣ ਹੀ ਆਇਆ ਸੀ ਨਾ ਬੰਦਾ, ਇਹ ਤਾਂ ਕੁਦਰਤੀ ਇਹ ਵੀਰ ਦੀ ਜਿਹੜੀ ਆ ਕਿਸਮਤ ਸੀਗੀ, ਬਚਾਅ ਹੋ ਗਿਆ। ਹਾਂਜੀ, ਹੁਣ ਤਾਂ ਕੁੰਬੜੇ ਵੀ ਇਦਾਂ ਹੀ ਜਿਹੜਾ ਭਈਆਂ ਨੇ ਛੁਰਾ ਮਾਰਤਾ ਸੀਗਾ। ਹੁਣ ਸਿੰਘਾਂ ਦੇ ਕੋਲ ਤੇ ਜੇ ਕਿਤੇ ਗਾਤਰਾ ਵੀ ਹੋਵੇ, ਦੇਗ ਦੂਗ ਨੂੰ ਭੋਗ ਲਾਉਣ ਵਾਲਾ ਟਕਸਾਲੀ, ਉਹ ਵੀ ਇਹ ਖੋਹਣ ਨੂੰ ਫਿਰਦੇ ਆ। ਤੇ ਇਹਨਾਂ ਦੇ ਛੁਰੇ ਲਾਉਣ ਦਾ ਲਾਇਸੈਂਸ ਕਿਹਨੇ ਦਿੱਤਾ? ਕੋਈ ਹੈ ਤੁਹਾਨੂੰ ਪਤਾ ਕੁਛ? ਹੈ ਬਾਬਾ ਜੀ?
ਉਹ ਜੀ ਗੁੰਡਾਗਰਦੀ ਕਰ ਰਹੇ ਨੇ, ਕਹਿੰਦੇ ਤੁਹਾਨੂੰ ਮਾਰ ਦਾਂਗੇ। ਉਹਨਾਂ ਨੇ ਉਹ ਛੁਰੇ ਲਵਾਏ ਹੋਏ ਸੀ ਤੇ ਐਨੇ ਨੂੰ ਭੀੜ ਹੋਈ, ਉਹਨੇ ਛੁਰਾ ਮਾਰਨ ਦੀ ਕੋਸ਼ਿਸ਼, ਉਹਦਾ ਮੈਂ ਕੁਦਰਤੀ ਡਿਫੈਂਸ ਕਰ ਲਿਆ, ਮੇਰੇ ਥੋੜ੍ਹਾ ਅਟੈਚ ਹੋ ਕੇ ਲੰਘ ਗਿਆ, ਨਹੀਂ ਤੇ ਉਹਦਾ ਕੀ ਪਤਾ ਆਰ ਪਾਰ ਕਰਨ ਆਏ ਨੇ।
ਹਾਂ, ਕੈਮਰੇ ਹੈਗੇ ਆ ਜੀ, ਆਹ ਦੇ ਕੈਮਰੇ ਲੱਗੇ ਹੋਏ ਆ, ਉਹ ਕੈਮਰੇ ਲੱਗੇ ਹੋਏ ਆ ਜੀ। ਆਪਾਂ ਕੈਮਰੇ ਦੇ ਵਿੱਚ ਵੀ ਕਢਾਵਾਂਗੇ ਜਿਹੜਾ ਕੀ ਗੱਲਬਾਤ ਹੋਈ ਆ, ਤੇ ਸਾਰੀ ਜਿਹੜੀ ਇਹ ਆਪਾਂ ਕਾਰਵਾਈ ਕਰਾਂਗੇ। ਤੇ ਇਹ ਤੇ ਆਪਾਂ ਹੁਣ ਜਿੱਦਾਂ ਮਰਜ਼ੀ ਆਪਾਂ ਤਾਂ ਨਾ ਜੀ, ਇਹ ਲੋਕੇਸ਼ਨ ਹੈਗੀ ਆ ਜੀ ਆਪਣੀ 15 ਸੈਕਟਰ ਚੰਡੀਗੜ੍ਹ, 15D ਦੀ ਮਾਰਕੀਟ ਆ, ਪਟੇਲ ਮਾਰਕੀਟ ਆ। ਤੇ ਆਪਾਂ ਤਾਂ ਜੀ ਲੋਕੀ ਸਾਰੇ ਕਹਿੰਦੇ ਆ ਕਿ ਤੁਸੀਂ ਕੋਈ ਕਾਰਵਾਈ ਨਹੀਂ ਕਰਦੇ, ਰੌਲਾ ਪਾਉਂਦੇ। ਅਸੀਂ ਸਿਰਫ ਰੌਲਾ ਤਾਂ ਪਾਉਂਦੇ ਆ ਕਿ ਲੋਕਾਂ ਨੂੰ ਅਸੀਂ ਦੱਸੀਏ ਕਿ ਚੱਲਦਾ ਕੀ ਪਿਆ, ਕਿਉਂਕਿ ਅਸੀਂ ਤਾਂ ਜੀ ਨ੍ਹੇਰੀ ਲਿਆਉਣ ਵਾਲੇ ਆ ਡਾਂਗ ਸੋਟੇ ਦੀ। ਕੀ ਪਤਾ ਅਸੀਂ ਕਿਰਪਾਨਾਂ ਵੀ ਚਲਾਈਏ ਆਉਣ ਵਾਲੇ ਟਾਈਮ 'ਚ, ਜਿਹੜਾ ਸਾਨੂੰ ਮਰਜ਼ੀ ਰੋਕ ਲਵੇ, ਸਾਨੂੰ ਕਿਸੇ ਦਾ ਡਰ ਨਹੀਂ ਹੈਗਾ। ਅਸੀਂ ਸਾਰੀ ਕਾਰਵਾਈ ਕਰਾਂਗੇ, ਐਨ ਹਨੇਰੀ ਲਿਆਵਾਂਗੇ। ਜਿੱਦਾਂ ਕਹਿੰਦੇ ਹੁੰਦੇ ਨਾ ਕਿ ਹਨੇਰੀ ਆਈ ਆ, ਉਹ ਹਨੇਰੀ ਐਸੀ ਗੰਦੀ ਹਨੇਰੀ ਲਿਆਵਾਂਗੇ ਨਾ, ਆਲਾ ਦੁਆਲਾ ਸਾਰੇ ਦੇਖਣਗੇ। ਬਸ ਸਿਰਫ ਅਸੀਂ ਵੀਡੀਓ ਤਾਂ ਬਣਾਉਂਦੇ ਪਏ ਆ ਕਿ ਲੋਕ ਜਿਹੜੇ ਆ, ਲੋਕਾਂ ਨੂੰ ਇੱਕ ਵਾਰੀ ਪਤਾ ਲੱਗ ਜੇ ਕਿ ਨਿਹੰਗ ਸਿੰਘਾਂ ਨੇ ਜਿਹੜੀ ਹਨੇਰੀ ਲਿਆਂਦੀ ਸੀ, ਉਹ ਕਾਹਲੇ ਕਰਕੇ ਲਿਆਂਦੀ ਸੀ। ਅਸੀਂ ਤਾਂ ਹੀ ਇਹ ਚੀਜ਼ਾਂ ਸ਼ੋਅ ਕਰਦੇ ਪਏ ਲੋਕਾਂ ਨੂੰ ਕਿ ਅਸੀਂ ਲੋਕੀ ਸਾਨੂੰ ਜਿਹੜਾ ਗਲਤ ਅਕਸ ਬਣਾਇਆ ਜਿਹੜੇ ਬਨੌਟੀ ਨਿਹੰਗਾਂ ਸਿੰਘਾਂ ਨੇ, ਉਹ ਚੀਜ਼ ਦਾ ਵੀ ਅਸੀਂ ਜਿਹੜਾ ਲੋਕਾਂ ਨੂੰ ਦੱਸ ਸਕੀਏ ਕਿ ਹਾਂ, ਬਨੌਟੀ ਕਿਹੜੇ ਆ ਤੇ ਅਸਲੀ ਕਿਹੜੇ ਆ। ਤੇ ਬਾਕੀ ਅਸੀਂ ਤਾਂ ਜੀ ਕੋਈ ਸਾਨੂੰ ਜਾਨ ਜੂਨ ਦੀ ਕੋਈ ਪਰਵਾਹ ਨਹੀਂ ਹੈਗੀ, ਠੀਕ ਆ ਜੀ। ਆਪਣਾ ਤਾਂ ਜਿਹੜਾ ਹੈ ਨਾ, ਆਪਾਂ ਅਰਦਾਸਾਂ ਕੀਰਤਨ ਸੋਹਲਾ ਪੜ੍ਹ ਕੇ ਆਪਾਂ ਸ਼ਹੀਦੀ ਦੀ ਅਰਦਾਸ ਕਰੀਦੀ ਆ ਕਿ ਭਾਈ ਸ਼ਹੀਦੀ ਪਵੇ। ਤੇ ਅਸੀਂ ਇਹ ਜਿਹੜੀ ਕਾਰਵਾਈ ਆ, ਅਸੀਂ ਪੂਰੀ ਟਿਕਾ ਕੇ ਕਰਾਂਗੇ। ਇੱਕ ਵਾਰੀ ਬਸ ਸਾਨੂੰ ਰੌਲਾ ਪਾ ਲੈਣ ਦਿਓ, ਫਿਰ ਜਦੋਂ ਡਾਂਗ ਸੋਟਾ ਫੇਰਾਂਗੇ, ਫਿਰ ਉਹ ਤੁਸੀਂ ਆਪ ਹੀ ਵਾਰੋ ਵਾਰ ਵੀਡੀਓ ਦੇਖਦੇ ਰਵਾਂਗੇ।
इसके बाद जी इन्होंने पहले बंदे के हाथ से जर्दा गिरा, हाथ में मारा, कोई बात नहीं, हाथ पे मार दिया। मेरे चाचा जी फादर साहब यहाँ पे खड़ के स्मोकिंग कर रहे हैं।
ਨਾ ਪਰ
ऑफेंस है मानते हैं। एक गवर्नमेंट ने कहा हुआ है कि पैसे भर दो, हम भरेंगे, आप चालान कर दो, हम करेंगे। ठीक है, आप एक बार टोक दो, हम हट जाएंगे पीछे। एक दुनिया बहुत कुछ करती है, स्मोकिंग की जो आदत पड़ जाती है ना 60 साल की उम्र में तो करता है इंसान। इन्होंने थप्पड़ मार दिया जी, एक बेटे के सामने ਪਿਓ को थप्पड़ मार देगा कोई?
ਬਾਬਾ ਜੀ, ਤੁਸੀਂ ਵੀ ਸਮਝਦਾਰ
ਓ ਬਾਬਾ, ਮੈਂ ਤਾਂ ਹੈ ਹੀ ਨਹੀਂ ਸੀਗਾ ਇੱਥੇ।
ਥੱਪੜ ਮਾਰ ਦੇਗਾ, ਬੇਟੇ ਸਾਹਮਣੇ ਮਾਰ ਦੇਗਾ?
ਓਏ, ਤੂੰ ਜਿਆਦਾ ਚੀਂ ਪੀ ਨਾ ਕਰ ਓਏ ਮੇਰੇ ਨਾਲ। ਮੈਂ ਹੈਗਾ ਸੀ ਇੱਥੇ?
ਇਹਨਾਂ ਸਾਹਮਣੇ।
ਮੈਂ ਸੀਗਾ ਇੱਥੇ?
ਕਿਹਨੇ ਮਾਰਿਆ?
ਮੈਂ ਸੀਗਾ?
ਮਾਰਿਆ ਕਿਹਨੇ?
ਮੈਂ ਤੇ ਹੁਣ ਆਇਆ, ਮੈਂ ਤਾਂ ਹੁਣ ਆਇਆ।
ਨਹੀਂ ਬਾਬਾ ਜੀ, ਸਿਗਰਟ ਪੀਤੀ ਸੀ ਉਹਨੇ।
ਇੱਕ ਮਿੰਟ।
ਆਹ ਦੇਖੋ, ਆਹ ਚਿੱਟੇ ਚਿੱਟੇ ਦਾੜ੍ਹੇ ਵਾਲੇ ਜਿਹੜੇ ਵੱਡੇ ਵੱਡੇ ਉਮਰਾਂ ਇਹਨਾਂ ਦੀਆਂ, ਇਹ ਕਰਦੇ ਭਈਆਂ ਦਾ ਡਿਫੈਂਸ। ਆਹ ਦੇ ਪਰੌਣੇ ਬਣਾਉਂਦੇ ਭਈਆਂ ਨੂੰ ਇਹ, ਆਹ ਦੇ।
ਤੁਸੀਂ ਕੌਣ ਹੋ ਬਾਬਾ ਜੀ?
ਉਹ ਕੋਈ ਨਾ, ਤੂੰ ਬੇਫਿਕਰ ਹੋ ਤੂੰ।
ਭਰਾ ਹੈ ਉਹ ਵੀ।
ਹਾਂ, ਭਰਾ ਭਰੂ ਹੁਣ ਫੇਰ ਮੈਂ ਤੇ ਹੁਣ ਆਇਆ, ਮੈਂ ਤੇ ਹੁਣ ਆਇਆ। ਨਹੀਂ।
ਭਈਏ ਨੇ
ਉਹ ਜਾ, ਇੰਡੀਆ ਹੋਵੇ ਹੋਵੇ।
ਕਿਹਨੇ ਗੱਲ ਸੁਣ ਭਈਆ ਹੀ ਪਹਿਲਾਂ ਨਾਲ ਜਿਹੜਾ ਸੀ ਇਹਨਾਂ ਦੇ।
ਕੋਈ ਗੱਲ ਨਹੀਂ, ਵੀਡੀਓ ਹੈਗੀ ਆ ਬਾਬਾ। ਆਪਾਂ ਨਾ ਕੱਲ ਕੋਈ ਉਹ ਨਹੀਂ ਕੀਤਾ ਸੀਗਾ। ਸਾਡੇ ਕੋਲ ਮਾਰਕੀਟ ਦੇ ਕੈਮਰੇ ਹੈਗੇ ਆ, ਆਪਾਂ ਦੇ ਦਾਂਗੇ ਹੁਣ ਕੱਲ।
ਓ ਯਾਰ, ਤੂੰ ਫੋਨ ਕਰ ਇੱਧਰ, ਉਹ ਬਾਬੇ ਨੂੰ ਫੋਨ ਕਰੀਏ। ਬਾਬੇ ਨੂੰ ਫੋਨ ਕਰ, ਆਪਾਂ ਵੀ ਫਿਰ ਇੱਥੇ ਹੁਣ ਬੁਲਾਈਏ।
ਕਿੱਦਾਂ ਮਾਰਿਆ?
ਓਏ, ਹੈਲੋ ਅੰਗਰੇਜ਼।
ਤੇਰੇ ਤੂੰ ਨਿਕਲਣਾ।
ਆਰਾਮ ਨਾਲ, ਆਰਾਮ ਨਾਲ, ਇਹਨੂੰ ਚੁੱਪ ਕਰਾ ਲਾ। ਹੁਣੇ ਹੋਰ ਗੱਲ ਹੋ ਜਾਣੀ ਇੱਥੇ, ਠੀਕ ਆ ਨਾ? ਹਾਂ, ਇਹ ਨਾ ਤੂੰ ਭੁਲੇਖੇ 'ਚ ਰਹੀਂ।
ਦੱਸੋ।
ਹਾਂ, ਜਥੇਦਾਰ ਆ, ਛੋਟੇ ਮੋਟੇ ਨਹੀਂ ਹੈਗੇ। ਹਾਂ, ਘੋੜੇ ਭੱਜ ਜਾਣੇ ਮਾਰਕੀਟ ਜਾ ਕੇ ਹੁਣੇ। ਉਹ ਜਾ ਤੂੰ ਤੁਰ ਜਾ ਓਏ। ਉਹ ਫੋਨ ਕੱਢ ਤੂੰ, ਉਹਨੂੰ ਫੋਨ ਲਾਈਏ, ਮੰਗਾਈਏ ਇੱਥੇ ਫੌਜ।
ਮੰਗਾਈਏ ਫੌਜਾਂ ਇੱਥੇ। ਸ਼ੰਦਾ ਜੇ ਕੀ ਇੱਕ ਮੋਟਰਸਾਈਕਲ ਸੰਗ ਲਿਆ ਉਹਦਾ, ਉਹ ਧੀਰੇ ਬਾਬੇ ਨੂੰ ਲਾ, ਉਹਨੂੰ ਕਹੀਏ ਇੱਧਰ ਆ। ਹੈਂ? ਆਹੋ, ਆਪਾਂ ਬੁਲਾਉਨੇ ਫਿਰ, ਇਹ ਜਿਹੜਾ ਇਹ ਕਰਦੇ ਨਾ, ਫਿਰ ਭੱਜਣਗੇ ਆਲਾ ਦੁਆਲਾ ਦੇਖ ਕੇ। ਜਦ ਅਸੀਂ ਵਧਾਉਣਾ ਨਹੀਂ ਚਾਹੁੰਦੇ ਆਪਣੇ ਆਪ 'ਚ ਚੀਂ ਵੀ ਇੱਥੇ ਖੜਨਾ ਹੁਣ, ਠੀਕ ਆ ਨਾ? ਇੱਥੇ ਹੀ ਖੜਨਾ ਵਾ। ਨਾਂ ਕੀ ਆ? ਨਾਂ ਕੀ ਆ? ਮੇਰਾ ਨਾਂ ਜਗਦੀਪ ਸਿੰਘ ਆ, ਤੇਰਾ ਕੀ ਨਾਮ ਆ? ਨਾਮ ਕੀ ਆਪਣਾ? ਮੈਂ ਸਿੰਘ ਨਾਲ ਖੜਿਆ, ਤੂੰ ਤੇ ਤੁਹਾਡੇ ਤੋਂ ਕੀ ਮੈਂ ਲੈਣਾ ਦੇਣਾ, ਮੈਂ ਸਿੰਘ ਨਾਲ ਖੜਿਆ।
ਹਾਂਜੀ, ਮੈਂ ਉਹੀ ਪੁੱਛ ਰਿਹਾ, ਤੁਸੀਂ ਕਰਨ ਕੀ ਆਏ ਤੇ ਬਾਬਾ ਜੀ?
ਬੀੜੀ ਸਿਗਰਟਾਂ ਵਿਕਾਉਂਦੇ ਹੋ?
ਕਰਨ।
ਬੀੜੀ ਸਿਗਰਟ ਸਾਡੇ ਖੜ ਕੇ ਸਰਾਣੇ।
ਓ ਯਾਰ, ਲੋੜ ਹੀ ਨਹੀਂ।
ਬਾਬਾ ਜੀ।
ਕਰਨ ਕੀ ਆ, ਸ਼ਰਦਈ ਲੱਗੀ ਆ। ਆਓ ਲੱਗੀ ਸ਼ਰਦਈ।
ਤੁਸੀਂ ਵੈਂਡਰ ਹੋ ਬਾਬਾ ਜੀ ਤੁਸੀਂ?
ਵੈਂਡਰ ਹੋਵੇ ਨਾ ਹੋਵੇ।
ਤੁਸੀਂ ਕੌਣ? ਤੁਸੀਂ ਕੌਣ?
ਓ ਯਾਰ, ਇਹਨਾਂ ਨਾਲ ਮੂੰਹ ਲਾਉਣ ਦੀ ਨਹੀਂ ਲੋੜ। ਓ ਬਾਬਾ ਜੀ, ਉੱਧਰ ਖੜੋ।
ਤੂੰ ਅਫਸਰ ਲੱਗਾ?
ਤੁਸੀਂ। ਓ ਬਾਬਾ ਜੀ, ਉੱਧਰ।
ਤੂੰ ਪੁੱਛਣ ਵਾਲਾ ਕੌਣ ਹੈ?
ਮੈਂ
ਮੈਂ ਤਾਂ
ਤੁਹਾਨੂੰ ਜਿਹੜਾ ਮਰਜ਼ੀ ਹੋਵੇ। ਓ ਯਾਰ, ਤੂੰ ਉੱਧਰ ਚੱਲ ਬਾਬਾ।
ਮੈਂ ਤੁਹਾਨੂੰ ਪੁੱਛ ਰਿਹਾ।
ਹੁਣ ਆਪਣੀ ਜੀ ਆਪਾਂ ਕਰਦੇ ਆਂ ਅਗਲੀ ਕਾਰਵਾਈ ਇਹਨਾਂ ਦੀ ਜਿਹੜੀ ਵੀ ਆ। ਆਪਾਂ ਜੋ ਵੀ ਦਿਖਾਇਆ ਤੁਹਾਨੂੰ ਸਾਰੇ ਆ ਪੰਜਾਬੀ ਜਿਹੜੇ ਆ, ਇਹ ਪਰੌਣੇ ਬਣਾਉਂਦੇ ਆ ਭਈਆਂ ਨੂੰ, ਤੇ ਕਿਉਂਕਿ ਇਹਨਾਂ ਨੂੰ ਮਾਇਆ ਚੜ੍ਹਦੀ ਆ, ਜੋ ਇਹਨਾਂ ਦੇ ਖੋਖੇ ਖੁੱਖੇ ਜੋ ਵਿਕਾਉਂਦੇ ਆ ਜਾਂ ਕੁਛ ਵੀ ਆ, ਇਹ ਲੋਕ ਹੀ ਜਿਹੜਾ ਵਾ ਇਹਨਾਂ ਨੂੰ ਆਪਣੀ ਸ਼ੈ ਦਿੰਦੇ ਆ, ਜਿਹਦੇ ਕਰਕੇ ਆਪਣਾ ਇਹ ਅੱਗੇ ਪਿੱਛੇ ਵੱਧਦੇ ਆ। ਕੋਈ ਨਾ ਜੀ, ਆਪਾਂ ਵੀ ਹੁਣ ਇੱਥੇ ਪੂਰੀ ਐਂਡ ਕਰਾ ਕੇ ਹੀ ਜਾਵਾਂਗੇ, ਜੋ ਵੀ ਹੁੰਦਾ ਦੇਖੀ ਜਾਊ ਆਲਾ ਦੁਆਲਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।